ਲੜਕੀ ਨੇ ਘਰਦਿਆਂ ਦੀ ਮਰਜ਼ੀ ਤੋਂ ਬਿਨਾਂ ਕਰਵਾਈ ਮੈਰਿਜ ਅਤੇ ਅੱਜ ਲੈਣ ਪਹੁੰਚੇ ਬਠਿੰਡਾ ਦੇ ਕੋਰਟ ਕੰਪਲੈਕਸ ਵਿਖੇ ਸਰਟੀਫਿਕੇਟ, ਤਾਂ ਮਗਰ ਪਹੁੰਚਿਆ ਲੜਕੀ ਦਾ ਪਰਿਵਾਰ ਅਤੇ ਲੜਕੇ ਤੇ ਪੇਚਕਸਾਂ ਨਾਲ ਹਮਲਾ ਕਰਕੇ ਕੀਤਾ ਗੰਭੀਰ ਜ਼ਖਮੀ। ਮੌਕੇ ਤੇ ਲੋਕਾਂ ਵੱਲੋਂ ਛੁਡਵਾਇਆ ਤੇ ਫਿਰ ਪਹੁੰਚੀ ਪੁਲਿਸ ਤੇ ਲੈ ਗਈ ਥਾਣੇ। ਮਾਮਲਾ ਬਠਿੰਡਾ ਦੇ ਕੋਰਟ ਕੰਪਲੈਕਸ ਦਾ, ਜਿੱਥੇ ਅੱਜ ਇੱਕ ਲੜਕਾ ਤੇ ਲੜਕੀ ਬਠਿੰਡਾ ਦੇ ਕੋਰਟ ਕੰਪਲੈਕਸ ਵਿਖੇ ਪਿਛਲੇ ਦਿਨੀ ਜਿੱਥੇ ਉਹਨਾਂ ਵੱਲੋਂ ਇੱਕ ਮੈਰਿਜ ਇੱਥੇ ਆਪਣਾ ਕਰਵਾਈ ਗਈ ਸੀ ਅਤੇ ਉਹ ਅੱਜ ਇੱਥੇ ਸਰਟੀਫਿਕੇਟ ਲੈਣ ਪਹੁੰਚੇ ਸੀ। ਜਦ ਇਸ ਸੰਬੰਧੀ ਲੜਕੀ ਪਰਿਵਾਰ ਵੱਲੋਂ ਇਹਦੀ ਸੂਚਨਾ ਮਿਲੀ ਤਾਂ ਉਹ ਪਿੱਛੇ ਪਹੁੰਚੇ ਅਤੇ ਲੜਕੇ ਤੇ ਅਦਾਲਤ ਦੇ ਅੰਦਰ ਹੀ ਜਿਹੜਾ ਉਸ ਤੇ ਹਮਲਾ ਕਰ ਦਿੱਤਾ ਗਿਆ, ਜਿਸ ਨੂੰ ਲੈ ਕੇ ਲੋਕਾਂ ਵੱਲੋਂ ਛੁਡਵਾਇਆ ਗਿਆ ਤੇ ਮੌਕੇ ਤੇ ਪੁਲਿਸ ਨੂੰ ਸੂਚਨਾ ਦਿੱਤੀ ਗਈ। ਤਾਂ ਮੌਕੇ ਤੇ ਪੀਸੀਆਰ ਦੀ ਪੁਲਿਸ ਪਾਰਟੀ ਪਹੁੰਚੀ ਤੇ ਇਹਨਾਂ ਸਾਰਿਆਂ ਨੂੰ ਹੀ ਥਾਣੇ ਲੈ ਗਈ। ਇਸ ਸੰਬੰਧੀ ਡੀਐਸਪੀ ਸਰਬਜੀਤ ਸਿੰਘ ਬਰਾੜ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਸਾਰਿਆਂ ਨੂੰ ਇੱਕ ਵਾਰੀ ਥਾਣੇ ਬੁਲਾਇਆ ਗਿਆ ਹੈ ਤੇ ਲੜਕੇ ਦੇ ਬਿਆਨ ਲਿਖੇ ਜਾ ਰਹੇ ਹਨ, ਕਿਉਂਕਿ ਇਹਨਾਂ ਦੀ ਮੈਰਿਜ ਹੋ ਚੁੱਕੀ ਸੀ ਅਤੇ ਹੁਣ ਇਹਨਾਂ ਦੇ ਬਿਆਨ ਦੇ ਆਧਾਰ ਤੇ ਜਿਹੜੀ ਅਗਲੀ ਕਾਰਵਾਈ ਇਹਨਾਂ ਵੱਲੋਂ ਕੀਤੀ ਜਾਵੇਗੀ। ਹੁਣ ਇੱਕ ਵਾਰੀ ਸਾਰੇ ਸਾਰਿਆਂ ਨੂੰ ਇੱਕ ਵਾਰੀ ਥਾਣੇ ਜਿਹੜੀ ਹੈ ਪੁਲਿਸ ਲਿਆ ਚੁੱਕੀ ਹੈ ਅਤੇ ਉਹਨਾਂ ਵੱਲੋਂ ਮਾਮਲਾ ਦਰਜ ਕੀਤਾ ਗਿਆ ਹੈ। ਲੜਕੀ ਦੇ ਦਾਦਾ, ਲੜਕੀ ਦੇ ਚਾਚਾ ਅਤੇ ਹੋਰ ਪਰਿਵਾਰਕ ਮੈਂਬਰਾਂ ਦੇ ਉੱਤੇ ਇਹਨਾਂ ਵੱਲੋਂ ਮਾਮਲਾ ਦਰਜ ਕੀਤਾ ਗਿਆ ਹੈ ਅਤੇ ਇੱਕ ਵਾਰੀ ਇਹਨਾਂ ਨੂੰ ਸਾਰਿਆਂ ਨੂੰ ਥਾਣੇ ਜਿਹੜੀ ਪੁਲਿਸ ਲੈ ਗਈ ਹੈ, ਕਿਉਂਕਿ ਇਹ ਜਿਹੜਾ ਪਰਿਵਾਰ ਸੀ, ਲੜਕੀ ਪਰਿਵਾਰ ਸੀ, ਇਹ ਇਹਨਾਂ ਦੇ ਵਿਆਹ ਤੋਂ ਖੁਸ਼ ਨਹੀਂ ਸੀ ਤੇ ਲੜਕੀ ਨੇ ਆਪਣੇ ਪਰਿਵਾਰ ਦੀ ਰਜ਼ਾਮੰਦੀ ਬਿਨਾਂ ਹੀ ਇਹ ਵਿਆਹ ਕਰਵਾਇਆ ਸੀ ਅਤੇ ਅੱਜ ਜਦ ਇਹਦੀ ਲੜਕੀ ਪਰਿਵਾਰ ਨੂੰ ਭਿਣਕ ਲੱਗੀ ਤਾਂ ਉਹ ਇਹਨਾਂ ਦੇ ਪਿੱਛੇ ਪਹੁੰਚੇ ਅਤੇ ਉੱਥੇ ਆ ਕੇ ਇਹਨਾਂ ਵੱਲੋਂ ਪੇਚਕਸ ਦੇ ਨਾਲ ਲੜਕੇ ਦੇ ਉੱਤੇ ਹਮਲਾ ਕਰਕੇ ਗੰਭੀਰ ਜ਼ਖਮੀ ਕਰ ਦਿੱਤਾ ਗਿਆ। ਆਓ ਤੁਹਾਨੂੰ ਸੁ- ਸੁਣਾਉਂਦੇ ਹਾਂ ਕੀ ਕਹਿੰਦੇ ਨੇ ਇਸ ਸੰਬੰਧੀ ਆਪਣਾ ਡੀਐਸਪੀ ਸਰਬਜੀਤ ਸਿੰਘ ਬਰਾੜ ਅਤੇ ਵਿਆਹ ਵਿਆਹ ਵਾਲਾ ਲੜਕਾ ਇਸ ਮਾਮਲੇ ਨੂੰ ਲੈ ਕੇ ਕੀ ਕਹਿ ਰਿਹਾ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਸੰਬੰਧੀ ਸਾਰੀ ਜਾਣਕਾਰੀ।
ਸਿਵਲ ਲਾਈਨ ਦਾਦੀ ਪੋਤੀ ਪਾਰਕ ਕੋਲੇ ਆ, ਉੱਥੇ
ਆ ਗਿਆ ਫਿਰ। ਸਿਕਿਉਰਿਟੀ ਨਹੀਂ ਮਿਲੀ ਤੁਹਾਨੂੰ?
ਸਿਕਿਉਰਿਟੀ ਨਹੀਂ, ਉਹ ਪ੍ਰੋਟੈਕਸ਼ਨ ਉਹਨਾਂ ਨੇ ਇੱਕ ਦਵਾਈ ਲਾਈ ਹੋਈ ਆ, ਵੀ ਦਵਾਈ ਮਿਲੀ ਨਹੀਂ ਸੀਗੀ।
ਸਰ, ਮਹਿਲਾ ਥਾਣੇ ਆ ਜਾਓ।
ਕਿਉਂ ਦਾਦੀ ਪੋਤੀ ਪਾਰਕ ਕੋਲੇ।
ਤੇ ਉਹ ਤੇ ਸਿਵਲ ਲਾਈਨ।
ਤੁਹਾਡਾ ਕੀ ਲੱਗਦਾ ਮੁੰਡਾ?
ਅ, ਕੋਈ ਇਹਨਾਂ ਦਾ ਘਰ ਦਾ ਘਰੇਲੂ ਮੈਟਰ ਆ।
ਹਾਂ।
ਕੁੜੀ ਦਾ ਵਿਆਹ ਹੋਇਆ ਜੀ।
ਹਾਂ।
ਮੁੰਡੇ ਦੇ ਪੇਚਕਸ ਮਾਰੇ, ਭੱਜ ਰਹੇ ਆ ਸੀਗੇ ਇਹ।
ਕਿੱਥੇ ਮੁੰਡਾ?
ਮੌਕੇ ਤੇ ਸੰਜੀਵ ਸਰ ਨੇ ਆ ਕੇ ਫੜੇ ਆ।
ਅੱਛਾ।
ਇੱਕ ਸਰਦਾਰ ਜੀ ਨੇ ਮੁੰਡੇ ਦੇ ਪੇਚਕਸ ਮਾਰੇ ਜੀ। ਤੇ ਉਹ ਮੁੰਡਾ ਵਿਚਾਰਾ ਥੱਲੇ ਡਿੱਗ ਪਿਆ ਤੇ ਆ ਹੁਣ ਆ ਮੁੰਡਾ ਆ ਮੁੰਡੇ ਦੇ ਪੇਚਕਸ ਮਾਰੇ, ਅਸੀਂ ਬਚਾਇਆ।
ਕਿੱਥੇ ਮੁੰਡਾ? ਕਿਹੜੇ ਮੁੰਡੇ ਦੇ, ਕਿਹਦੇ ਮਾਰੇ? ਕਿਹਦੇ ਪੇਚਕਸ ਤੇਰੇ?
ਮੇਰੇ ਮਾਰੇ ਆ ਜੀ।
ਕਿਹਨੇ ਮਾਰਿਆ ਬਾਈ?
ਆ ਸੀਗਾ ਇੱਕ ਇਹਦਾ ਪਿਓ ਆ, ਇੱਕ ਉਹ ਬੁੜਾ ਜਿਹੜਾ ਅੰਦਰ ਬੈਠਾ, ਇੱਕ ਇੱਥੇ ਦੁਬਈ ਵਾਲਾ, ਕਿੱਧਰ ਗਿਆ ਉਹ?
ਕੀ ਕਾਰਨ, ਕਿਉਂ ਮਾਰੇ, ਕਿੱਥੇ ਵੱਜੇ ਬਾਈ?
ਮੇਰੀ ਪਰਸੋਂ ਦੀ ਬਈ ਕੋਰਟ ਮੈਰਿਜ ਹੋਈ ਵੀ ਆ, ਆਹ ਸਾਰੇ ਸਰਟੀਫਿਕੇਟ ਮੇਰੇ ਕੋਲੇ ਆ। ਧੱਕੇ ਨਾਲ ਮਾਰਨ ਆਏ ਸੀਗੇ ਮੈਨੂੰ ਇਹ।
ਅੱਛਾ, ਜਿਹੜੀ ਕੁੱਟਿਆ
ਘਰ ਵਾਲੀ ਆ ਬਈ, ਪਰਸੋਂ ਸਾਡੀ ਕੋਰਟ ਮੈਰਿਜ ਹੋਈ ਆ।
ਅੱਛਾ।
ਤੇ ਮੈਨੂੰ ਮਾਰਨ ਆਏ ਸੀਗੇ
ਇਹ ਕੌਣ? ਅੱਛਾ, ਮਾਰਨਾ ਇਸੇ ਤੇ ਤਰੀਕ ਤੇ ਸੀ?
ਸਾਡਾ ਪਰਸੋਂ ਦਾ ਹੋ ਗਿਆ ਸੀ, ਅਸੀਂ ਸਿਰਫ ਆਪਦਾ ਉਹ ਸਰਟੀਫਿਕੇਸ਼ਨ ਹੁੰਦੀ ਹੈਗੀ, ਉਹ ਲੈਣ ਆਏ ਸੀ ਵਕੀਲ ਤੋਂ।
ਤੁਹਾਡੇ ਕੀ ਮਾਰੇ?
ਮੇਰੇ ਪੇਚਕਸ ਮਾਰੇ ਇਹਨਾਂ ਨੇ।
ਅੱਛਾ, ਪੇਚਕਸ ਮਾਰੇ। ਲਵ ਮੈਰਿਜ ਹੋਈ ਹੈ ਤੁਹਾਡੀ?
ਲਵ ਮੈਰਿਜ ਹੋਈ ਵੀ ਆ, ਸਾਰੇ ਪ੍ਰੂਫ ਹੈ, ਲਾਵਾਂ ਹੋਈਆਂ।
ਕਿਹੜੀ ਜਗ੍ਹਾ ਤੋਂ? ਕਿਹੜੀ ਜਗ੍ਹਾ ਤੋਂ?
ਧੋਬੀਆਂ ਨੇ ਗੁਰਦੁਆਰਾ ਸਾਹਿਬ ਲਾਵਾਂ ਹੋਈਆਂ ਪਰਸੋਂ, ਉਹ ਵੀ ਟੀਮ ਹੈਗਾ ਸਾਡੇ ਕੋਲ ਸਰਟੀਫਿਕੇਟ।
ਅੱਛਾ, ਧੋਬੀਆਂ ਨੇ ਹੋਈਆਂ ਲਾਵਾਂ।
ਇੱਕ ਅੱਜ ਥਾਣਾ ਸਿਵਲ ਲਾਈਨ ਵਿੱਚ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਮਨਪ੍ਰੀਤ ਸਿੰਘ ਨਾਮ ਦਾ ਲੜਕਾ ਤੇ ਇੱਕ ਉਸ ਦੀ ਵਾਈਫ ਹੈ ਜੋ ਗੁਰਜੀਤ ਕੌਰ ਹੈਗੀ। ਅੱਜ ਉਹ ਕੋਰਟ ਕੰਪਲੈਕਸ ਦੇ ਵਿੱਚ ਆਏ ਸੀਗੇ। ਉਹਨਾਂ ਨੇ ਜੋ ਆਪਣੇ ਮੈਰਿਜ ਕਰਵਾਈ ਸੀ ਤੇ ਜੋ ਲੜਕੀ ਜੋ ਪਰਿਵਾਰ ਸੀ ਉਸ ਮੈਰਿਜ ਨਾਲ ਸਹਿਮਤ ਨਹੀਂ ਸੀਗਾ, ਤਾਂ ਇਸ ਸੰਬੰਧੀ ਆਪਣੀ ਕੋਈ ਉਹ ਪ੍ਰੋਟੈਕਸ਼ਨ ਦੀ ਰਿਟ ਰਿਟ ਪਟੀਸ਼ਨ ਸੰਬੰਧੀ ਅੱਜ ਕੋਰਟ ਕੰਪਲੈਕਸ ਦੇ ਵਿੱਚ ਆਏ ਸੀ ਤੇ ਜਿੱਥੇ ਸਾਨੂੰ ਅਹ ਜਿੱਥੇ ਅਚਾਨਕ ਜੋ ਲੜਕੀ ਪਰਿਵਾਰ ਆ ਉਸਦੇ ਪੇਰੈਂਟਸ ਵੱਲੋਂ, ਚਾਚੇ ਵੱਲੋਂ, ਦਾਦੇ ਵੱਲੋਂ ਉਸ ਲੜਕੇ ਤੇ ਹਮਲਾ ਕਰਤਾ ਹੈਗਾ, ਜਿਸ ਤੇ ਕਾ- ਕਾਰਵਾਈ ਕਰਦੇ ਹੋਏ ਤੁਰੰਤ ਅਸੀਂ ਥਾਣਾ ਸਿਵਲ ਲਾਈਨ ਵਿਖੇ ਮੁਕੱਦਮਾ ਦਰਜ ਕੀਤਾ ਹੈਗਾ ਜੀ। ਤੇ ਬਾਕੀ ਡਿਊਰਿੰਗ ਇਨਵੈਸਟੀਗੇਸ਼ਨ ਹੁਣ ਅਸੀਂ ਜੋ ਜੋ ਵੀ ਇਸ ਮੁਕੱਦਮੇ ਦੇ ਦੋਸ਼ੀ ਹੈਗੇ ਆ, ਸਾਰਿਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਅਮਲ ਵਿੱਚ ਲਿਆ ਕੇ ਜਲਦ ਤੋਂ ਜਲਦ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇ।